ਖੁੱਲ੍ਹਾ ਹੀ ਹੈ ਜੀ।
ਨਹੀਂ, ਰੱਸੀਆਂ ਨਾਲ ਬੰਨਿਆ ਗਿਆ ਸਰ ਗੇਟ ਨੂੰ ਬੰਦ।
ਨਹੀਂ ਨਹੀਂ ਸਰ, ਨਹੀਂ, ਖੁੱਲ੍ਹਾ ਹੀ ਆ, ਅਸੀਂ ਖੜੇ ਹਾਂ ਪ੍ਰੋਟੈਕਸ਼ਨ, ਸਾਡੇ ਅਫਸਰ ਸਾਹਿਬਾਨ ਬਹੁਤ ਰਹਿ ਰਹੇ ਅੰਦਰ, ਉਹਦੀ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ।
ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਾਂਗਰਸੀ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੂੰ ਪੁਲਿਸ ਨੇ ਘਰ 'ਚ ਨਜ਼ਰਬੰਦ ਕਰ ਦਿੱਤਾ ਹੈ। ਜੀ ਹਾਂ, ਰਵਨੀਤ ਬਿੱਟੂ ਦੇ ਘਰ ਦੇ ਬਾਹਰ ਭਾਰੀ ਮਾਤਰਾ 'ਚ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਪੁਲਿਸ ਨੇ ਬਿੱਟੂ ਦੇ ਘਰ ਦੇ ਗੇਟਾਂ ਨੂੰ ਰੱਸਿਆਂ ਨਾਲ ਬੰਦ ਕਰ ਦਿੱਤਾ ਹੈ, ਜਦਕਿ ਘਰ ਨੂੰ ਆਉਣ ਜਾਣ ਵਾਲੇ ਰਸਤਿਆਂ ਤੇ ਵੀ ਬੈਰੀਕੇਡਿੰਗ ਕੀਤੀ ਗਈ ਹੈ। ਹਾਲਾਂਕਿ ਜਦੋਂ ਪੁਲਿਸ ਅਧਿਕਾਰੀਆਂ ਤੋਂ ਇਸ ਸੰਬੰਧੀ ਪੁੱਛਿਆ ਗਿਆ ਤਾਂ ਉਹਨਾਂ ਵੱਲੋਂ ਕੋਈ ਵੀ ਸਪਸ਼ਟ ਜਵਾਬ ਨਹੀਂ ਦਿੱਤਾ ਗਿਆ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਉਹ ਬਿੱਟੂ ਦੇ ਘਰ ਦੇ ਬਾਹਰ ਸੁਰੱਖਿਆ ਲਈ ਖੜੇ ਨੇ ਅਤੇ ਇਹ ਸਭ ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੀਤਾ ਗਿਆ ਹੈ।
ਬੰਦ ਕੀਤਾ ਗਿਆ ਨਾ ਗੇਟ?
ਨਾ ਨਾ, ਬੰਦ ਨਹੀਂ, ਖੁੱਲ੍ਹਾ ਹੀ ਹੈ ਜੀ।
ਹਾਂਜੀ।
ਖੁੱਲ੍ਹਾ ਹੀ ਹੈ ਜੀ।
ਨਹੀਂ, ਰੱਸੀਆਂ ਨਾਲ ਬੰਨਿਆ ਗਿਆ ਸਰ ਗੇਟ ਨੂੰ ਬੰਦ।
ਨਹੀਂ ਨਹੀਂ ਸਰ, ਨਹੀਂ, ਖੁੱਲ੍ਹਾ ਹੀ ਆ, ਅਸੀਂ ਖੜੇ ਹਾਂ ਪ੍ਰੋਟੈਕਸ਼ਨ, ਸਾਡੇ ਅਫਸਰ ਸਾਹਿਬਾਨ ਬਹੁਤ ਰਹਿ ਰਹੇ ਅੰਦਰ, ਉਹਦੀ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਅਸੀਂ।
ਨਹੀਂ, ਰੱਸੀਆਂ ਨਾਲ ਗੇਟ ਬੰਦ ਕਰ
ਵੈਸੇ ਹੀ ਕੀਤਾ, ਕੋਈ ਪ- ਗਲਤ ਅਨਸਰ ਕੋਈ ਅੰਦਰ ਨਾ ਜਾਵੇ ਅੰਦਰ।
ਨਹੀਂ, ਪੁਲਿਸ ਤੋਂ ਨਹੀਂ, ਮਤਲਬ ਤੁਹਾਨੂੰ ਲੱਗਦਾ ਵੀ ਪੁਲਿਸ ਖੜਿਆਂ ਦਾ ਕਿਸੇ ਨੂੰ ਡਰ ਨਹੀਂ ਹੈਗਾ? ਤੁਸੀਂ ਬਾਹਰੋਂ ਜਿਹੜਾ ਕੁੰਡੇ ਬੰਦ ਕੀਤੇ ਗਏ।
ਨਹੀਂ ਨਹੀਂ, ਕੋਈ ਵੀ ਬੰਦਾ ਕੋਈ ਗਲਤ ਅਨਸਰ ਕੋਈ ਸ਼ਰਾਰਤ ਨਾ ਕਰੇ, ਇਸ ਕਰਕੇ ਖੜੇ ਹਾਂ ਅਸੀਂ। ਬਾਕੀ ਆਉਣ ਜਾਣ ਦੀ ਕੋਈ ਪ੍ਰੋਟੈਕਸ਼ਨ
ਜੀ ਕੋਲ ਵੈਸੀ ਪ੍ਰੋਟੈਕਸ਼ਨ ਬਹੁਤ ਹੈਗੀ ਹੈ, ਪ੍ਰੋਟੈਕਸ਼ਨ।
ਨਹੀਂ ਨਹੀਂ ਨਹੀਂ, ਤੁਹਾਨੂੰ ਪਤਾ ਇਲੈਕਸ਼ਨ ਦੇ ਨਾ ਤੇ ਸਖਤਾਈ ਥੋੜੀ ਹੁੰਦੀ ਹੈ।
ਨਹੀਂ, ਬਾਕੀ ਨਹੀਂ।
ਵੈਸੇ ਹੀ ਸਿਕਿਉਰਿਟੀ ਪ੍ਰੋਟੈਕਸ਼ਨ ਵਾਸਤੇ ਖੜੇ ਹਾਂ ਅਸੀਂ, ਕੋਈ ਉੱਦਾਂ ਨਹੀਂ ਖੜੇ ਹੈਗੇ, ਕਿਸੇ ਨੂੰ ਰੋਕਣ ਵਾਸਤੇ ਨਹੀਂ ਖੜੇ ਅਸੀਂ।
ਨਹੀਂ, ਲੀਡਰ ਉਹ ਕਹਿੰਦੇ ਜੀ ਸਾਨੂੰ ਕਹਿੰਦੇ ਅੰਦਰ ਬੰਦ ਕਰ ਦਿੱਤਾ ਗਿਆ।
ਮੇਨ ਗੇਟ ਨੂੰ ਰੱਸੀ ਤੁਸੀਂ ਬੰਨੀ?
ਨਹੀਂ ਨਹੀਂ, ਅਸੀਂ ਨਹੀਂ ਬੰਨੀ, ਉਹ ਤਾਂ ਪ੍ਰੋਟੈਕਸ਼ਨ ਵਾਸਤੇ ਖੜੀ ਹੈ।
ਰੱਸੀ ਤੁਸੀਂ ਬੰਨੀ?
ਨਹੀਂ ਨਹੀਂ ਨਹੀਂ, ਸਾਨੂੰ ਨਹੀਂ ਪਤਾ ਕਿਹਨੇ ਬੰਨੀ ਹੈ, ਪ੍ਰੋਟੈਕਸ਼ਨ ਵਾਸਤੇ ਖੜੇ ਹਾਂ।
ਜਦਕਿ ਬਿੱਟੂ ਨੂੰ ਮਿਲਣ ਪਹੁੰਚੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਨੇ ਕਿਹਾ ਹੈ ਕਿ ਉਹਨਾਂ ਨੇ ਸ਼ਹਿਰ ਵਿੱਚ ਚੱਲ ਰਹੇ ਉਹਨਾਂ ਪ੍ਰੋਜੈਕਟਾਂ ਦਾ ਦੌਰਾ ਕਰਨਾ ਸੀ ਜਿਹੜੇ ਕਿ ਕਾਂਗਰਸ ਸਰਕਾਰ ਵੇਲੇ ਸ਼ੁਰੂ ਕੀਤੇ ਗਏ ਸੀ, ਪਰ ਸਵੇਰੇ ਜਦੋਂ ਬਿੱਟੂ ਆਪਣੇ ਘਰੋਂ ਨਿਕਲਣ ਲੱਗੇ ਤਾਂ ਪੁਲਿਸ ਨੇ ਬਿੱਟੂ ਨੂੰ ਰੋਕ ਲਿਆ। ਸੰਜੇ ਤਲਵਾਰ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਨੇ ਬਿਨਾਂ ਕਿਸੇ ਕਾਰਨ ਉਹਨਾਂ ਦੇ ਘਰੋਂ ਬਾਹਰ ਨਿਕਲਣ ਤੇ ਵੀ ਪਾਬੰਦੀ ਲਗਾ ਦਿੱਤੀ ਹੈ।
ਅੱਜ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਔਰ ਮੈਂ, ਕਿਉਂਕਿ ਈਸਟ ਕਨਸਟੀਚੁਐਂਸੀ ਸਾਡੇ ਕਾਫੀ ਪ੍ਰੋਜੈਕਟ ਹੈ ਜਿਹੜੇ ਚੱਲ ਰਹੇ ਹੈ ਔਰ ਐਮਪੀ ਸਾਹਿਬ ਉਹ ਪ੍ਰੋਜੈਕਟ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀਗੇ, ਜਿਹਦੇ 'ਚ ਸਪੈਸ਼ਲ ਜਿਹੜਾ ਅ, ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ ਬਣਾਇਆ ਗਿਆ, ਆਲਮੋਸਟ ਉਹ ਕੰਪਲੀਟ ਹੈ, ਕਿਉਂਕਿ ਅਸੀਂ ਉਹ ਦੇਖਣਾ ਚਾਹੁੰਦੇ ਸੀ ਕੋਈ ਉਹਦੇ 'ਚ ਕਮੀ ਤਾਂ ਨਹੀਂ ਰਹਿ ਗਈ। ਤੇ ਇੱਕ ਛਿਆਹਠ ਕੇਵੀ ਦਾ ਸਬ ਸਟੇਸ਼ਨ ਹੈ ਜਿਹੜਾ ਟਿੱਬਾ ਰੋਡ ਤੇ ਬਣਾਇਆ ਗਿਆ ਹੈ। ਉਹ ਟਿੱਬਾ ਰੋਡ ਤੇ ਹੀ ਦੋ ਸਕੂਲ ਹੈ ਜਿਨ੍ਹਾਂ ਦਾ ਕੰਮ ਚੱਲ ਰਿਹਾ ਔਰ ਉਹਦੇ ਨਾਲ ਬੱਤੀ ਸੈਕਟਰ 'ਚ ਇੱਕ ਅਸੀਂ ਕਲੱਬ ਬਣਾ ਰਹੇ ਹਾਂ ਉਸ ਇਲਾਕੇ ਦੇ ਲੋਕਾਂ ਵਾਸਤੇ। ਸੋ ਅਸੀਂ ਵਿਜ਼ਿਟ ਕਰਨ ਜਾਣਾ ਸੀ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਅੰਦਰ ਬੈਠੇ ਹਾਂ ਕਿ ਆ ਬਾਹਰੋਂ ਲੋਕ ਕਿਉਂ ਹੋ ਗਿਆ, ਸਾਡੇ ਤਾਂ ਨੌਲੇਜ ਹੀ ਨਹੀਂ ਹੈ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ? ਤੁਸੀਂ ਕਿ ਪੁੱਛਿਆ ਕਿ ਹਾਂ ਵੀ ਕਿਉਂ ਬੰਦ ਕੀਤਾ ਗਿਆ?
ਨਹੀਂ, ਇਸ ਤਾਂ ਸਰਪ੍ਰਾਈਜ਼, ਕਿਉਂਕਿ ਮੈਂ ਤਾਂ ਹੁਣ ਜਦੋਂ ਆਇਆ ਬਾਹਰ, ਜਦੋਂ ਮੈਂ ਅੰਦਰ ਆਇਆ ਤੇ ਮੈਨੂੰ ਕਿਸੇ ਨੇ ਇਹ ਗੱਲ ਕਹੀ ਨਹੀਂ ਅਸੀਂ ਲੋਕ ਕਰਨ ਲੱਗੇ ਹਾਂ। ਮੈਂ ਕਿਹਾ ਐਮਪੀ ਸਾਹਿਬ ਨੂੰ ਅ, ਮੈਂ ਲੈ ਕੇ ਜਾਣਾ।
ਤੇ ਹੁਣ ਆਇਆ ਤੇ ਹੁਣ ਬੰਦ ਹੈ। ਬੇਸਿਕਲੀ ਕੀ ਹੈ, ਆ ਜਿਹੜੇ ਪ੍ਰੋਜੈਕਟਾਂ ਦੀ ਮੈਂ ਗੱਲ ਕਰ ਰਿਹਾ, ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ, ਛਿਆਹਠ ਕੇਵੀ ਦਾ ਸਬ ਸਟੇਸ਼ਨ, ਇੱਕ ਸਾਡਾ ਹੋਰ ਕਲੱਬ ਬਣ ਰਿਹਾ, ਦੋ ਸਕੂਲ ਬਣ ਰਹੇ ਆ। ਬੇਸਿਕਲੀ MP ਸਾਹਿਬ ਉਹ ਪ੍ਰੋਜੈਕਟਾਂ ਤੇ ਵਿਜ਼ਿਟ ਕਰਨਾ ਚਾਹੁੰਦੇ ਸੀ, ਕਿਉਂਕਿ ਮੇਰਾ ਹਲਕਾ ਹੈ, ਉਹ ਕਾਂਗਰਸ ਵੇਲੇ ਅਸੀਂ ਸ਼ੁਰੂ ਕੀਤੇ ਸੀਗੇ ਤੇ ਉਹ ਉੱਥੇ ਜਾਣ ਤੋਂ ਸਾਨੂੰ ਰੋਕਤਾ ਗਿਆ। ਮੈਨੂੰ ਨਹੀਂ ਪਤਾ ਕਿ ਰੀਜ਼ਨ ਕੀ ਹੈ।
ਉਹ ਪ੍ਰੋਜੈਕਟ ਕੰਪਲੀਟ ਹੋ ਚੁੱਕੇ ਨੇ ਜੀ, ਕਹਿੰਦੇ ਵੀ ਉਹ ਉਦਘਾਟਨ ਕਰਨ ਵਾਸਤੇ।
ਨਾ ਨਾ, ਉਦਘਾਟਨ ਦਾ ਤਾਂ ਕੰਮ ਹੀ ਕੋਈ ਨਹੀਂ ਹੈ।
ਹਾਂਜੀ, ਕੰਪਲੀਟ ਅੱਛਾ ਜੀ।
ਹਜੇ ਤਾਂ ਪ੍ਰੋਜੈਕਟ ਚੱਲ ਰਹੇ ਹੈ। ਮਤਲਬ ਕਿਸੇ ਦੇ ਪੇਂਟ ਹੋਣਾ ਹੈ, ਕਿਸੇ ਦੇ ਟਾਈਲਾਂ ਲੱਗਣੀਆਂ ਹੈ, ਇਹੋ ਜਿਹਾ ਕੁਝ ਨਹੀਂ ਹੈ। ਉਹ ਪ੍ਰੋਜੈਕਟਾਂ ਤੇ ਤਾਂ ਤੁਸੀਂ ਲੋਕ ਵੀ ਜਾ ਸਕਦੇ ਹੋ, ਇਹ ਤਾਂ ਪਬਲਿਕ ਦੇ ਪ੍ਰੋਜੈਕਟ ਹੈ, ਕੋਈ ਵੀ ਜਾ ਸਕਦਾ। ਬਟ ਆਹ this is totally unfortunate. ਇਹ ਅੱਜ ਤੱਕ ਕਦੀ ਨਹੀਂ ਹੋਇਆ ਕਿ ਇਦਾਂ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ।
ਪੁਲਿਸ ਕਹਿ ਰਹੀ ਹੈ ਕਿ ਸੁਰੱਖਿਆ ਨੂੰ ਲੈ ਕੇ ਕੀਤਾ ਵਾ।
ਸੁਰੱਖਿਆ
ਕਿਹੜੀ ਸਰਕਾਰ ਵੇਲੇ ਪ੍ਰੋਜੈਕਟ ਆਇਆ ਸੀਗਾ ਜੀ? ਉਹ ਕਿਹੜੀ ਸਰਕਾਰ ਵੇਲੇ?
ਕਾਂਗਰਸ ਵੇਲੇ, ਕਿਉਂਕਿ ਈਸਟ ਕਨਸਟੀਚੁਐਂਸੀ ਦਾ ਮੈਂ ਐਮਐਲਏ ਰਿਹਾ। ਅਸੀਂ ਉੱਥੇ ਗਿਆਰਾਂ ਸਕੂਲ ਲੈ ਕੇ ਆਏ ਸੀਗੇ, ਜਿਹੜੇ ਕਿ ਤਿੰਨ ਇੱਕ ਕੰਪਲੀਟ ਹੋ ਕੇ ਹੈਂਡਓਵਰ ਹੋ ਗਿਆ ਔਰ ਦੋ ਦਾ ਕੰਮ ਚੱਲ ਰਿਹਾ, ਬਾਕੀ ਰੁਕੇ ਹੋਏ ਆ। ਤੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਮਿਊਨਿਟੀ ਸੈਂਟਰ, ਜਿਹਦੇ ਵਿੱਚ ਅ, ਦੋ ਮਲਟੀਪਰਪਸ ਹਾਲ ਬਣ ਬਣੇ ਹੈ, ਉਹ ਜਿਹਦੇ ਚ ਸੀਨੀਅਰ ਸਿਟੀਜ਼ਨ ਹੋਮ, ਬੱਚੀਆਂ ਵਾਸਤੇ ਅ, ਸਿਲਾਈ ਮਸ਼ੀਨ ਵਾਸਤੇ ਇੱਕ ਹਾਲ ਬਣਿਆ ਔਰ ਕੰਪਿਊਟਰ ਵਾਸਤੇ ਇੱਕ ਲੜਕੀਆਂ ਵਾਸਤੇ ਹਾਲ ਬਣਿਆ। ਉਹ ਅਸੀਂ ਜਾ ਕੇ ਵਿਜ਼ਿਟ ਕਰਨਾ ਚਾਹੁੰਦੇ ਸੀ, ਉਹ ਕੰਮ ਕਿੱਥੇ ਤੱਕ ਪਹੁੰਚਿਆ, ਕਿਉਂਕਿ ਉਸ ਇਲਾਕੇ ਦੇ ਵਿੱਚ ਈਡਬਲਯੂਐਸ ਕਲੋਨੀ ਹੈ, ਗਰੀਬ ਪਰਿਵਾਰ ਰਹਿੰਦੇ ਹੈ ਤੇ ਉਹਨਾਂ ਦੇ ਦੁੱਖ ਸੁੱਖ ਵਾਸਤੇ ਜਾਂ ਉਹਨਾਂ ਦੀ ਖੁਸ਼ੀ ਗਮ ਵਾਸਤੇ ਉਹ ਚੀਜ਼ਾਂ ਬਣਾਈਆਂ ਗਈਆਂ ਸੀ। ਔਰ ਇਹਦੇ ਨਾਲ ਟਿੱਬਾ ਰੋਡ ਦੇ ਉੱਤੇ ਛਿਆਹਠ ਕੇਵੀ ਦਾ ਸਬ ਸਟੇਸ਼ਨ ਹੈ, ਕਿਉਂਕਿ ਉੱਥੇ ਲਾਈਟ ਦੀ ਬੜੀ ਸਮੱਸਿਆ ਸੀ, ਦੋ ਲੱਖ ਲੋਕ ਲਾਈਟ ਤੋਂ ਵਾਂਝੇ ਸੀਗੇ।
ਤੇ ਹੁਣ ਤੁਹਾਡੀ ਅਗਲੀ strategy ਕੀ ਹੈ?
ਉਹ ਲੱਗਣ ਨਾਲ ਲਾਈਟ ਦੀ ਸਮੱਸਿਆ ਹਮੇਸ਼ਾ ਵਾਸਤੇ ਖਤਮ ਹੋ ਗਈ। ਟਿੱਬਾ ਰੋਡ ਤੇ ਇੱਕ ਸਕੂਲ ਸੀਗਾ ਮਹਾਤਮਾ ਇਨਕਲੇਵ ਦੇ ਵਿੱਚ, ਉਹ ਵੀ ਸਕੂਲ ਸੇਮ ਜਿਹੜਾ ਸਕੂਲ ਦਾ ਉਦਘਾਟਨ ਹੋਇਆ, ਇਹਦੇ ਵਰਗਾ ਬਣ ਰਿਹਾ। ਅਸੀਂ ਉਹ ਵਿਜ਼ਿਟ ਕਰਨਾ ਚਾਹੁੰਦੇ ਸੀ, ਲੇਕਿਨ ਆ ਰੋਕਤਾ ਗਿਆ। ਇਹ ਹੁਣ MP ਸਾਹਿਬ ਆ ਰਹੇ।
ਦੱਸੀਏ ਕਿ ਕੁਝ ਦਿਨ ਪਹਿਲਾਂ ਹੀ ਲੁਧਿਆਣਾ ਪੁਲਿਸ ਨੇ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕੀਤਾ ਸੀ, ਜਿੱਥੇ ਕਿ ਅਦਾਲਤ ਨੇ ਬਿੱਟੂ ਨੂੰ ਪੰਦਰਾਂ ਦਿਨਾਂ ਲਈ ਜੇਲ੍ਹ ਭੇਜਿਆ ਸੀ। ਹਾਲਾਂਕਿ ਬਾਅਦ 'ਚ ਬਿੱਟੂ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਪੁਲਿਸ ਨੇ ਰਵਨੀਤ ਬਿੱਟੂ ਤੇ ਸ਼ਿਕੰਜਾ ਕੱਸ ਦਿੱਤਾ ਹੈ। Bureau report, Central Punjab T V.